ਸਰਬਾਤਮਾ ਤੁਮਹਾਰੀ ਦਿਲ ਮਹਲਾ ਪਿਆਰੇ ਰਸਨਾ ਗੁਣ ਗੋਪਾਲ ਨਿਤ ਗਾਐਨ ਸ਼ਾਂਤ ਸਹਿਜ ਰਹਾਸ ਮੜਿ ਉਪਜਿਓ ਸਗਲੇ ਗੋਲੰਗੋਪਾਲ ਨੇ ਦਗਾਇਆ ਸ਼ਾਂਤ ਸਹਿਜ ਰਸਮਣ ਉਪਜੀਓ ਸਾਰੇ ਦੁੱਖ ਪਰਾਨ ਰਹੋ ਜੋ ਮੰਗੈ ਸੋਈ ਸੋਈ ਜਨਮ ਮਰਨ ਤੋਂ ਹੋਤੇ ਛੁੱਟ ਹੈ ਭਵਜਲ ਜਲਤ ਸਿਖੇਮ ਚਾਹੇ ਜੀ ਨਾਨਕ ਸਦਾ ਸਿਮਰਨ ਆਰਾਇਣ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੁਵਿੰਦ ਪਰਮ ਸਿਖੇਮ ਚਾਹੇ ਜੀ ਨਾਨਕ ਸਵਾ ਸਿਵ ਨਾਰਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ